ਸਾਡੇ ਮਕਾਨ ਡਿੱਗ ਪਏ ਨੇ।
ਡਿੱਗ ਗਏ ਸਾਰੇ?
ਡਿੱਗ ਗਏ, ਫਸਲ ਡੁੱਬ ਗਿਆ।
ਕਿੰਨੇ ਪਸ਼ੂ ਸੀਗੇ?
ਸਾਡੇ ਪਸ਼ੂ ਤਾਂ ਐਨ ਵੀ ਚਾਰ ਚਾਰ ਰਹਿਣ ਇੱਕ ਘਰ ਦੇ। ਅਸੀਂ ਮੇਰੇ ਤਿੰਨ ਮੁੰਡੇ ਐਨ, ਦੋ ਵਿਆਹੇ ਹੋਏ ਨੇ, ਇੱਕ ਨਿੱਕਾ ਕੁਆਰਾ ਹੈ ਮੇਰੇ ਨਾਲ ਵੀ।
ਘਰ ਸਾਰਾ ਟੁੱਟ ਗਿਆ ਉੱਥੇ?
ਸਾਰਾ ਟੁੱਟ ਗਿਆ ਵੀ, ਕੋਠੇ ਮਕਾਨ ਸਾਰੇ ਚਾਰ ਆ ਚਾਰੇ ਟੁੱਟ ਗਏ। ਹੁਣ ਫੇਰ ਸਾਰਾ ਡੁੱਬ ਗਿਆ, ਕੋਈ ਮਕਾਨ ਸਾਡਾ ਨਹੀਂ ਰਹਿ ਗਿਆ। ਜੇ ਸਰਕਾਰ ਸੰਭਾਲੇ, ਪਿੱਛੇ ਸਾਨੂੰ 5-5 ਮਰਲੇ ਥਾਂ ਦਿੱਤੀ ਜਾਵੇ, ਸਾਨੂੰ ਕਮਰੇ ਦਿੱਤੇ ਜਾਵੇ, ਆ ਸਾਨੂੰ ਹੈ।
ਮੈਂ ਇਸ ਸਮੇਂ ਰਿਲੀਫ ਕੈਂਪ ਦੇ ਵਿੱਚ ਆ, ਇਹ ਮੌਜ਼ਮ ਦੇ ਵਿੱਚ ਹੈ, ਕਿਉਂਕਿ ਇੱਥੇ ਜਿਹੜੇ ਮੁਹਾਰ ਜਮਸ਼ੇਰ ਵਾਲੇ ਵੀ ਪਹੁੰਚੇ ਹੋਏ ਆ ਤੇ ਹੋਰ ਵੀ ਬਹੁਤ ਪਹੁੰਚੇ ਹੋਏ ਆ। ਅੱਛਾ, ਕਿੰਨੇ ਦਿਨ ਹੋ ਗਏ ਮਾਤਾ ਜੀ ਤੁਹਾਨੂੰ ਆਇਆ?
ਸਾਨੂੰ ਇੱਥੇ ਆਇਆਂ ਨੂੰ ਵੀ 5-6 ਦੇ ਹੋ ਗਏ।
ਅੱਛਾ, ਤੁਹਾਡਾ ਮੁਹਾਰ ਜਮਸ਼ੇਰ ਹੀ ਸੀ ਅੱਗੇ ਸੀ?
ਮੁਹਾਰ ਜਮਸ਼ੇਰ ਹੀ ਅੱਗੇ ਹੈ ਪਿੰਡ, ਹੋਰ ਉਸ ਤੋਂ ਅੱਗੇ ਕੋਈ ਨਹੀਂ ਹੈ।
ਉਹ ਤੋਂ ਅੱਗੇ ਕੋਈ ਪਿੰਡ ਨਹੀਂ?
ਹਾਂਜੀ, ਆਪਣਾ ਮੁਹਾਰ ਜਮਸ਼ੇਰ ਹੀ ਅੱਗੇ ਹੈ ਤੇ ਬੜਾ ਉਹ ਪਾਣੀ ਦੇ ਵਲੇਟ ਚ ਹੀ ਹੈ।
ਪਿੱਛੇ ਕਿਹਨੂੰ ਛੱਡ ਕੇ ਆਏ?
ਪਿੱਛੇ ਸਾਡਾ ਕੋਈ ਨਹੀਂ ਹੈ।
ਪਿੱਛੇ ਕੋਈ ਨਹੀਂ ਹੈ?
ਨਾ, ਸਾਰੇ ਅਸੀਂ ਇੱਥੇ ਆ ਗਏ ਹਾਂ। ਅੱਜ ਸਾਡੇ ਮੁੰਡੇ ਗਏ ਨੂੰ ਰਾਸ਼ਨ ਲੈਣ, ਇੱਥੇ ਸਾਨੂੰ ਕੋਈ ਮਿਲਾ ਨਹੀਂ, ਅੱਜ ਉੱਥੇ ਗਏ ਹੁਣ।
ਨਹੀਂ, ਤੁਹਾਡੇ ਮਾਲ ਡੰਗਰ ਸੀਗੇ?
ਮਾਲ ਡੰਗਰ ਹੈ ਇੱਥੇ, ਕਿਸੇ ਦੇ ਘਰੇ ਬੰਨਿਆ ਹੋਇਆ ਹੈ। ਹਾਂਜੀ, ਆਪੋ ਆਦੇ ਵੀ ਕਿੱਥੇ ਕੋਈ, ਪਹਿਲਾਂ ਤਾਂ ਰਿਸ਼ਤੇਦਾਰਾਂ ਕੋਲ ਗਏ ਆਏ, ਫਿਰ ਸਾਨੂੰ ਕਿਸੇ ਕਿਹਾ ਵੀ ਉੱਥੇ ਚੱਲੋ, ਉੱਥੇ ਤੁਹਾਨੂੰ ਰਾਸ਼ਨ ਪਾਣੀ ਦੇਾਂਗੇ, ਫਿਰ ਅਸੀਂ ਇੱਥੇ ਆ।
ਠੀਕ ਆ, ਬਸ ਤੁਹਾਡਾ ਉੱਥੇ ਘਰ ਦਾ ਕੀ ਹਾਲ ਆ ਟੋਹ ਤੋਂ ਪਿੱਛੋਂ?
ਸਾਡੇ ਹਾਲ ਭੈੜੇ ਨੂੰ ਸਰ ਜੀ, ਸਾਡੇ ਮਕਾਨ ਡਿੱਗ ਪਏ ਨੂੰ।
ਡਿੱਗ ਗਏ ਸਾਰੇ?
ਡਿੱਗ ਗਏ, ਫਸਲ ਡੁੱਬ ਗਿਆ।
ਨਹੀਂ, ਕਿੰਨੇ ਪਸ਼ੂ ਸੀਗੇ?
ਸਾਡੇ ਪਸ਼ੂ ਤਾਂ ਐਨ ਵੀ ਚਾਰ ਚਾਰ ਰਹਿਣ ਇੱਕ ਘਰ ਦੇ। ਅਸੀਂ ਮੇਰੇ ਤਿੰਨ ਮੁੰਡੇ ਐਨ, ਦੋ ਵਿਆਹੇ ਹੋਏ ਨੇ, ਇੱਕ ਨਿੱਕਾ ਕੁਆਰਾ ਹੈ ਮੇਰੇ ਨਾਲ ਵੀ।
ਘਰ ਸਾਰਾ ਟੁੱਟ ਗਿਆ ਉੱਥੇ?
ਸਾਰਾ ਟੁੱਟ ਗਿਆ ਵੀ, ਕੋਠੇ ਮਕਾਨ ਸਾਰੇ ਚਾਰ ਆ ਚਾਰੇ ਟੁੱਟ ਗਏ। ਅੱਗੇ ਸਾਨੂੰ ਪਰਾਰ ਕੁਛ ਨਹੀਂ ਮਿਲਾ, ਨਾ ਮਕਾਨਾਂ ਦਾ, ਪੈਲੀਆਂ ਦਾ, ਕੋਈ 4000 ਮਿਲਾ, ਕੋਈ 3 ਮਿਲਾ ਕਿੱਲੇ ਦਾ ਝੋਨਾ। ਹੁਣ ਫੇਰ ਸਾਰਾ ਡੁੱਬ ਗਿਆ, ਕੋਈ ਮਕਾਨ ਸਾਡਾ ਨਹੀਂ ਰਹਿ ਗਿਆ ਹਾਂਜੀ।
ਜੀ। ਮਤਲਬ ਇਹ ਕੀ ਹੁਣ ਪਰ ਤੁਹਾਡੇ ਲਈ ਤੁਹਾਨੂੰ ਕਿਹੜੀਆਂ ਲੋੜਾਂ ਜ਼ਿਆਦੀਆਂ ਆ?
ਸਾਨੂੰ ਇਹ ਲੋੜਾਂ ਨੂੰ ਇੱਕ ਤਾਂ ਸਾਨੂੰ ਜੇ ਸਰਕਾਰ ਸੰਭਾਲੇ, ਪਿੱਛੇ ਸਾਨੂੰ 5-5 ਮਰਲੇ ਥਾਂ ਦਿੱਤੀ ਜਾਵੇ, ਸਾਨੂੰ ਕਮਰੇ ਦਿੱਤੇ ਜਾਵਣ, ਆ ਸਾਨੂੰ ਹੈ।
ਕਿਉਂਕਿ ਰਹਿਣ ਨੂੰ ਤਾਂ ਬਚਿਆ ਹੀ ਨਹੀਂ ਕੁਝ।
ਹਾਂਜੀ।
ਹਾਂ, ਜੋ ਉੱਪਰ ਦੀ ਹੋਣੀ, ਸਾਰੀ ਉਮਰ ਘਰ ਬਣਾਇਆ।
ਬਣਾਇਆ ਤਾਂ ਹੈ, ਪਰ ਮੁੜ ਹੁਣ ਕੀ ਆ, ਦਾਣੇ ਉੱਥੇ ਹੀ ਪਏ ਨੂੰ, ਕੋਈ 4-5 ਮਣ ਘਰੇ ਹੀ ਪਏ ਨੂੰ। ਵੇਖੋ, ਲੁੜ੍ਹਦੇ ਨੂੰ ਕਿ ਬਚਦੇ ਨੂੰ।
ਤੁਸੀਂ ਇਹਨਾਂ ਦੀ ਨੂੰਹ ਕਿਉਂ?
ਨਹੀਂ, ਅਸੀਂ ਦਰਾਣੀ ਜਠਾਣੀ।
ਤੁਹਾਡਾ ਵੀ ਘਰ ਉੱਥੇ ਸੀਗਾ?
ਹਾਂਜੀ।
ਘਰ ਦਾ ਤੇ ਫਿਰ ਬੁਰਾ ਹਾਲ ਹੋ ਗਿਆ। ਮੈਂ ਦੇਖ ਕੇ ਆਇਆ ਮੁਹਾਰ ਜਮਸ਼ੇਰ ਤੋਂ, ਉੱਥੇ ਕੁਝ ਬਚਿਆ ਹੀ ਨਹੀਂ ਆ।
ਨਾ, ਕੁਛ ਨਹੀਂ ਬਚਿਆ।
ਤੁਸੀਂ ਉਰੇ ਰਹਿੰਦੇ ਸੀ ਜਾਂ ਪਾਰ ਰਹਿੰਦੇ ਸੀਗੇ?
ਅਸੀਂ ਪਾਰ।
ਪਾਰ ਰਹਿੰਦੇ ਸੀਗੇ?
ਹਾਂਜੀ।
ਹਾਂ, ਮੁਹਾਰ ਜਮਸ਼ੇਰ ਦੇ ਸਾਰੇ।
ਕਿੰਨੇ ਮਕਾਨ ਸੀ ਉੱਥੇ?
ਉੱਥੇ ਕੱਚੇ ਤਾਂ ਵਾਹ ਵੀ ਕਿਹਨਾਂ ਦੇ ਕੱਚੇ, ਉਹ ਤਾਂ ਅਸਲੋਂ ਡਿੱਗ ਗਏ ਬਸ। ਸਾਡੇ ਵੀ ਕੱਚੇ ਹੈਗੇ, ਸਾਡੇ ਵੀ ਡਿੱਗ ਪਏ। ਪਾਣੀ ਹੁਣ ਐਡਾ ਐਡਾ ਖੜਾ ਸਾਡੇ ਘਰੇ, ਦਾਣਾ ਫੱਕਾ ਥੱਲੇ ਹੀ ਸਮਾਨ ਪਿਆ ਹੈ।
ਸਾਂਭਣ ਦਾ ਮੌਕਾ ਨਹੀਂ ਮਿਲਿਆ, ਪਾਣੀ ਇੱਕਦਮ ਆਇਆ?
ਹਾਂ, ਇੱਕਦਮ ਹੀ ਆ। ਪਹਿਲਾਂ ਹੌਲੇ ਹੌਲੇ ਆਂਦਾ ਰਹੇ, ਸਾਡੇ ਲੋਕ ਕਹਿੰਦੇ ਲੈ ਆਵੇ ਤਾਂ ਲੈ ਜਾਵੇ ਦਾ, ਆਵੇ ਤਾਂ ਚੜ੍ਹੇ ਤਾਂ ਲੈ ਜਾਵੇ ਦਾ। ਸ਼ਰਮ ਬਣ ਤੇ ਬੈਠੇ ਰਹੇ, ਜਿੱਲੇ ਵੇਖ ਹੁਣ ਪਾਣੀ ਪਾਣੀ ਹੋ ਗਿਆ, ਕੁਛ ਨਹੀਂ ਰਹਿ ਗਿਆ। ਹੌਲੇ ਹੌਲੇ ਡਾਢੇ ਅਸੀਂ ਤਾਂ ਨਿਕਲ ਆਏ ਹਾਂ। ਤੇ ਕੋਈ ਹਾਲੀ ਬੈਠੇ ਨੇ ਪਿੰਡ ਬੈਠੇ ਨੇ ਤੇ ਮਾਲ ਮੰਨੀ ਵਿੱਚ ਬੈਠੇ, ਥੱਲੇ ਬੈਠੇ ਨੇ।
ਔਖਾ, ਨਿਆਣਿਆਂ ਨਾਲ ਬੈਠਣਾ ਤਾਂ ਔਖਾ।
ਪਾਈ ਬੈਠੇ ਨੇ।
ਬੱਚੇ ਅਸੀਂ ਕੱਢ ਲਿਆਂਦੇ ਪਏ। ਬੱਚੇ ਕੱਢ ਲਿਆਂਦੇ, ਆਪ ਦੇ ਜਿਹੜੇ ਦੋ ਚਾਰ ਚਾਰ ਡੰਗਰ ਸੀ, ਉਹ ਕੱਢ ਲਿਆਂਦੇ। ਦੂਆ ਸਭ ਉੱਥੇ ਪਿਆ। ਮੇਰਾ ਤਾਂ ਪਹਿਲਾ ਜਿਹੜਾ ਮਕਾਨ ਸੀ, ਪੂਰਾ ਡਿੱਗਾ ਹੈ। ਉਹਦੇ ਤੇ ਬੜਾ ਕੁਛ ਪਿਆ ਸੀ, ਉਵੇਂ ਦੀ ਵੀ ਅੰਦਰ ਹੀ ਪਿਆ ਹੈ।
ਸਾਡਾ ਵੀ ਉਵੇਂ ਪਿਆ।
ਕਾਗਜ਼ ਕੂਗਜ਼ ਸਾਰੇ ਉਹ 'ਚ ਪਏ ਆ?
ਸਭ ਕੁਛ ਪਿਆ ਵਿੱਚ ਹੀ।
ਫਿਰ ਤੁਹਾਡਾ ਤਾਂ ਬਹੁਤ ਨੁਕਸਾਨ ਹੋ ਗਿਆ। ਤੁਸੀਂ ਦੇਖੋ ਵੀ ਇਹ ਜਿਹੜੇ ਇੱਥੇ ਰਿਲੀਫ ਕੈਂਪ 'ਚ ਬੈਠੇ ਨੇ, ਇਹ ਕਹਿੰਦੇ ਆ ਵੀ ਪਿੱਛੇ ਤਾਂ ਚਲੋ ਸੁੱਕਾ ਸਿੱਧਾ ਮਿਲਦਾ ਆ, ਵੀ ਜਿਹੜੇ ਅਗਲੇ 6 ਮਹੀਨਿਆਂ ਨੂੰ ਉਹ ਖਾ ਲਊਗਾ। ਜੇ ਹੋ ਸਕਦਾ ਹੈ ਤੇ ਸੁੱਕਾ ਸਿੱਧਾ ਇਹਨਾਂ ਲਈ ਵੀ ਸਟੋਰ ਕਰਕੇ ਜ਼ਰੂਰ ਰੱਖੋ, ਕਿਉਂਕਿ ਇਹਨਾਂ ਨੂੰ ਬਹੁਤ ਲੋੜ ਆ। ਔਰ ਇਸ ਤੋਂ ਇਲਾਵਾ ਮਕਾਨ ਕਿਉਂਕਿ ਢਾਹ ਗਏ ਨੇ, ਜੇ ਕੋਈ ਮਦਦ ਕਰ ਸਕਦਾ ਹੈ ਤੇ ਜ਼ਰੂਰ ਕਰਿਓ, ਕਿਉਂਕਿ ਇਹ ਔਖਾ ਸਮਾਂ ਆ। ਹੁਣ ਤੇ ਸਾਰਾ ਮੀਡੀਆ ਵੀ ਇੱਥੇ ਆ, ਸਭ ਲੋਕ ਆ, ਪਰ ਸ਼ਾਇਦ ਜਦੋਂ ਪਾਣੀ ਜਾਵੇ ਤੇ ਇਹਨਾਂ ਦਾ ਸਾਥ ਕੋਈ ਨਾ ਦੇਵੇ। ਮਾਤਾ, ਕੁਝ ਹੋਰ ਕਹਿਣਾ?
ਹੋਰ ਕਹਿਣਾ ਵੀ ਇੱਥੇ ਮੇਰੇ ਨਿੱਕਾ ਪਰਿਵਾਰ ਆਇਆ ਹੈ, ਨੂੰਹ ਪੁੱਤਰ, ਇੱਕ ਮੇਰੀ ਦਰਾਣੀ ਹੈ, ਇੱਕ ਪੋਤਰਾ, ਉਹਨਾਂ ਨੂੰ ਵੀ ਕਮਰਾ ਨਹੀਂ ਮਿਲਦਾ ਪਿਆ ਬਹਿਣ ਨੂੰ ਇੱਥੇ। ਅੱਛਾ। ਹਾਂਜੀ। ਨਾ ਉਹਨਾਂ ਨੂੰ ਹੋਰ ਰਾਸ਼ਨ ਮਿਲਦਾ।
ਰਾਸ਼ਨ ਇੱਥੇ ਮਿਲਿਆ ਜਾਵੇ।
ਨਹੀਂ, ਹਾਂ।
ਅਸੀਂ ਜਾ ਤੇ ਖਾਵਣ ਵਾਲੇ ਤਾਂ ਬਣਾ ਦੇ, ਆਦਤ ਸਾਡਾ ਨੂੰ ਡੁੱਬ ਲੁੜ੍ਹ ਗਈ ਆ, ਦਾਣਾ ਫੱਕਾ ਵੀ ਭਿੱਜਾ ਪਿਆ। ਉਹ ਹੁਣ ਕਿਸੇ ਜਾਂਦਾ ਤੱਕ ਕਿਸੇ ਕੰਮ ਦੇ ਨਹੀਂ ਰਹਿ ਜਾਣੇ।
ਅੱਗੇ ਗੱਲ ਕਰੂ ਆ ਡਿਪਟੀ ਮੈਡਮ ਨਾਲ।
ਹਾਂ।
ਉਹ ਫਿਰ ਪੁਲਿਸ ਵਾਲਿਆਂ ਸਾਨੂੰ ਨਹੀਂ ਕਰਨ ਦਿੱਤੀ ਗੱਲ।
ਠੀਕ ਹੈ, ਕੋਈ ਗੱਲ ਨਹੀਂ, ਅਸੀਂ ਤੁਹਾਡੀ ਗੱਲ ਜ਼ਰੂਰ ਲੈ ਕੇ ਜਾਵਾਂਗੇ।
ਠੀਕ ਹੈ।
ਫਿਲਹਾਲ ਤੁਸੀਂ ਸਭ ਜਾਣਦੇ ਹੋ, ਮੈਂ ਜਤਿੰਦਰ ਸਿੰਘ ਖਹਿਰਾ।
ਰਾਸ਼ਨ ਜਾਂਦਾ ਪਿਆ, ਉਹ ਉੱਥੇ ਕਿਹੜੇ ਪਾਰ ਬੈਠੇ ਨੂੰ ਆਂਹਦੇ, ਅਸੀਂ ਪਾਣੀ ਵਿੱਚ ਜਿਹੜੇ ਬੈਠੇ ਉਹ ਨਹੀਂ ਰੱਖਣਾ।
ਉਹ ਨਹੀਂ ਲੈ ਕੇ ਜਾਂਦੇ।
ਉਹ ਆਂਹਦੇ ਨੇ ਅਸੀਂ ਰੱਖਣਾ ਆਪ ਜੋਗੀ।
ਉਹ ਜਿਹੜੇ ਸੁੱਕੀ ਥਾਂ ਤੇ ਬੈਠੇ ਨੇ,
ਸਾਨੂੰ ਹੁਣ ਅਸੀਂ ਜਿਨ੍ਹਾਂ ਦੇ ਥਾਂ ਹੀ ਨੀਵੀਂ, ਉਹ ਹੁਣ ਉੱਥੇ ਕਿਵੇਂ
ਕਿੱਥੇ ਬੈਠਾਂਗੇ? ਇਹ ਮੁਸੀਬਤਾਂ ਨੇ ਔਰ ਇਹਨਾਂ ਨੂੰ ਜ਼ਰੂਰ, ਜੇ ਤੁਸੀਂ ਜਿੰਨੇ ਜੋਗੇ ਹੈਗੇ, ਇਹਨਾਂ ਲਈ ਜ਼ਰੂਰ ਕੁਛ ਨਾ ਕੁਛ ਕਰਿਓ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, ਪਿੰਡ ਮੌਜਮ ਤੋਂ।